ਥੋੜ੍ਹੀਆਂ ਕਹਿੰਦੇ ਅੱਜ ਖੇਡ ਮੈਦਾਨਾਂ ਦੇ ਵਿੱਚ ਕਹਿੰਦੇ ਬੁੱਕਦੇ ਆ, ਅੱਜ ਕਹਿੰਦੇ ਜੁੜ ਗਈਆਂ ਖੇਡ। ਇੱਥੇ ਰੱਖ, ਡਬਲ ਟੱਚ। ਪੁਆਇੰਟ ਉਧਰਲੇ ਪਾਸੇ ਜਿਹੜਾ ਕਹਿੰਦੇ ਰੇਡਰ ਦੇ ਹਿੱਸੇ 'ਚ ਆ ਵੜਿਆ। ਲਓ ਉਧਰਲੇ ਪਾਸੇ ਕਹਿੰਦੇ ਰੇਡ ਪਾਉਣ ਲਈ ਫੇਰ ਰੀਤੂ ਟਾਈਗਰ ਹੈ, ਰੀਤੂ ਟਾਈਗਰ ਹੈ। ਲਓ ਉਧਰਲੇ ਪਾਸੇ ਜੋੜਕੀ ਵਾਲਿਆ, ਆਹ ਕੁੜੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੋਟੀ ਦੀ ਕਹਿੰਦੇ ਮੱਲ ਬਣਨੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਹ ਕਹਿੰਦੇ ਖਿਡਾਰਨ ਦਾ ਉਹ ਨਾਂ ਵੱਡਾ ਹੋਣਾ, ਇੱਕ ਗੱਲ ਕਹਿੰਦੇ ਪੱਕੀ ਹੈ, ਪਰ ਮੱਥਾ ਚ ਦੇ ਨਾਲ ਹੈ।
ਮੱਥਾ ਅੱਜ ਅਮਨ ਦੇ ਨਾਲ ਲੱਗਿਆ। ਆਓ ਵੇਖਾਂਗੇ, ਦੋਨੇ ਕਹਿੰਦੇ ਸਿਰੇ ਦੀਆਂ ਖਿਡਾਰਨਾਂ ਨੇ। ਬਾਈ ਬਣ ਕੇ ਬੇਨਤੀ ਹੈ ਵੀ ਲੜਕਿਆਂ ਦੀਆਂ ਟੀਮਾਂ ਦੀਆਂ ਜੇ ਟਾਈਆਂ ਨਿਕਲ ਗਈਆਂ ਤਾਂ ਲਿਸਟ ਪਹੁੰਚਦੀ ਕਰ ਦਿਓ। ਵੀਰ ਬਣ ਕੇ ਬੇਨਤੀ ਹੈ, ਜੇ ਲੜਕਿਆਂ ਦੀਆਂ ਟੀਮਾਂ ਦੀਆਂ ਟਾਈਆਂ ਨਿਕਲ ਗਈਆਂ, ਲਿਸਟ ਸਾਡੇ ਤੱਕ ਜ਼ਰੂਰ ਜਿਹੜੀ ਪੁੱਜਦੀ ਕਰ ਦਿੱਤੀ।
ਵਾਕਈ ਉਧਰਲੇ ਪਾਸੇ ਜ਼ਰੂਰ ਪੁੱਜਦੀ ਕਰ ਦਿਓ। ਬਹੁਤ ਵੱਡਾ ਧੰਨਵਾਦ ਹੈ ਸਰਦਾਰ ਰੋਸ਼ਨ ਸਿੰਘ ਜੀ ਸਰਪੰਚ ਸਾਹਿਬ, ਨਾਲ ਉਧਰਲੇ ਪਾਸੇ ਸਮੂਹ ਕਹਿੰਦੇ ਨਗਰ ਨਿਵਾਸੀ ਗ੍ਰਾਮ ਪੰਚਾਇਤ ਪਿੰਡ ਨਵਾਂ ਹਸਤਾ, ਬਹੁਤ ਸਾਰਾ ਮਾਣ ਪਿਆਰ ਜਿਹੜਾ ਕਹਿੰਦੇ ਪੁੱਜਦਾ ਕਰ ਰਿਹਾ ਹੈ, ਬਹੁਤ ਵੱਡਾ ਕਹਿੰਦੇ ਧੰਨਵਾਦ ਕਰਦੇ ਆ। ਨਾਲ ਕਹਿੰਦੇ ਸਰਦਾਰ ਖਜ਼ਾਨ ਸਿੰਘ ਜੀ ਸਰਪੰਚ ਸਾਹਿਬ, ਇੱਕ ਤਾੜੀ ਮਾਰੋ ਯਾਰ ਦੋਨਾਂ ਸਰਪੰਚ ਜ਼ੋਰਦਾਰ। ਦੋ ਸਰਪੰਚ ਮਿਲ ਕੇ ਇੱਕ ਇੰਨਾ ਵਧੀਆ ਚੰਗਾ ਕੰਮ ਕਰ ਰਿਹਾ ਹੈ ਔਰ ਮੇਲੇ ਦੀ ਸ਼ਾਨ ਨੂੰ ਕਹਿੰਦੇ ਵਧਾਇਆ ਹੈ। ਉਧਰਲੇ ਪਾਸੇ ਇਕੱਠ ਵੀ ਕਹਿੰਦੇ ਠਾਠਾਂ ਮਾਰਿਆ, ਭਾਰ ਹੋਏ ਬੈਠੇ ਆ।
ਆਹ ਲੋਕ ਪੱਬਾਂ ਭਾਰ ਹੋਏ ਬੈਠੇ ਆ ਸਾਡੇ। ਆਓ ਦੇਖਾਂਗੇ ਰੋਸ਼ਨ ਸਿੰਘ ਜੀ ਸਰਪੰਚ ਸਾਹਿਬ, ਨਾਲ ਸਾਡੇ ਖਜ਼ਾਨ ਸਿੰਘ ਜੀ ਸਰਪੰਚ ਸਾਹਿਬ, ਵੱਡਾ ਮਾਣ ਕਹਿੰਦੇ ਦੋਨੇ ਬੁਲਾਰਿਆਂ ਦਾ ਕੀਤਾ। ਮੈਂ ਧੰਨਵਾਦ ਕਰੂੰਗਾ ਦੋਨੇ ਸਰਪੰਚ ਸਾਹਿਬਾਨਾਂ ਦਾ, ਦੋਨੇ ਪਿੰਡਾਂ ਦੀਆਂ ਪੰਚਾਇਤਾਂ ਦਾ, ਦੋਨੇ ਪਿੰਡਾਂ ਦੀਆਂ ਸੰਗਤਾਂ ਦਾ, ਆਸੇ ਪਾਸੇ ਇਲਾਕੇ ਦਾ, ਅੱਜ ਦੇ ਮੈਚਾਂ ਦੀ ਜਿਨ੍ਹਾਂ ਨੇ ਰੌਣਕ ਨੂੰ ਵਧਾਇਆ। ਲਓ ਸਾਹਮਣੇ ਵੇਖਾਂਗੇ ਵੀ ਅਮਨ ਨੇ ਕਹਿੰਦੇ ਜੱਫਾ ਲਾਇਆ। ਆਓ ਕਬੱਡੀ ਕਬੱਡੀ ਕਰਦੇ ਆ ਕਹਿੰਦੇ ਪੂਜਾ ਫੇਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਧਦੀ ਹੋਈ। ਆਓ ਦੇਖਾਂਗੇ ਟੱਕਰ ਕਹਿੰਦੇ ਫੇਰ ਰੀਤੂ ਟਾਈਗਰ ਦੇ ਨਾਲ ਹੋਈ ਤੇ ਪੁਆਇੰਟ ਜਿਹੜਾ ਉਹ ਪੂਜਾ ਆਪਣੇ ਖਾਤੇ ਦੇ ਵਿੱਚ ਜੋੜ
ਵਾਕਈ ਉਧਰਲੇ ਪਾਸੇ ਪੂਜਾ ਕਹਿੰਦੇ ਆਪਣੇ ਖਾਤੇ ਦੇ ਵਿੱਚ ਜੋੜ ਗਿਆ ਹੈ। ਤੇ ਉਧਰਲੇ ਪਾਸੇ ਬਾਈ ਮਾਰੋ ਤਾੜੀ ਯਾਰ, ਹੌਜ਼ ਖਾਸ ਦੀ ਟੀਮ ਜਿਹੜੀ ਕਹਿੰਦੇ ਜਿੱਤ ਗਈ ਪਹਿਲੇ ਮੈਚ ਦੇ ਵਿੱਚ ਤੇ ਬਹੁਤ ਵੱਡਾ ਧੰਨਵਾਦ ਇਧਰਲੇ ਪਾਸੇ।
ਲਓ ਜੀ, ਇੱਕ ਬੇਨਤੀ ਆ, ਲੜਕਿਆਂ ਦੀਆਂ ਟੀਮਾਂ ਉਧਰਲੇ ਪਾਸੇ ਆ ਜਾਓ, ਸੜਕ ਵਾਲੇ ਪਾਸੇ, ਜਿੱਥੇ ਲਾਈਵ ਵਾਲਾ ਕੈਮਰਾ ਲੱਗਿਆ। ਬਾਈ ਜੀ, ਟਾਈਆਂ ਪਾਉਣ ਲੱਗੇ ਆ, ਮੁੰਡਿਆਂ ਦੀਆਂ ਟੀਮਾਂ ਜਿਹੜੀਆਂ ਇੱਥੇ ਆ ਜਾਣ। ਬਾਈ ਬਣ ਕੇ ਇੱਧਰੋਂ ਪਿੱਛੇ ਹਟ ਜਾਓ, ਰੇਂਜ ਟੁੱਟਦੀ ਆ। ਵੀਰ ਬਣ ਕੇ ਬੇਨਤੀ ਆ, ਸਾਈਡ ਤੋਂ ਸਾਹਮਣੇ ਨਾ ਖੜੋ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਬਾਈ ਜੀ, ਲੜਕਿਆਂ ਦੀਆਂ ਟੀਮਾਂ, ਉਹ ਜਿੱਧਰਲੇ ਪਾਸੇ ਸੜਕ ਹੈ, ਗੋਲ ਗੱਪੇ ਵਾਲੀ ਰੇਹੜੀ ਲੱਗੀ ਹੈ, ਬਾਈ ਪੰਮਾ ਉੱਥੇ ਖੜਾ ਸਾਡਾ। ਅਸੀਂ ਟਾਈਆਂ ਪਾਉਣ ਲੱਗੇ ਉਧਰਲੇ ਪਾਸੇ, ਹਰ ਇੱਕ ਟੀਮ ਦਾ ਜਿਹੜਾ ਇੱਕ ਇੱਕ ਪਲੇਅਰ ਪਹੁੰਚ ਜਾਵੇ ਜੀ। ਲਓ ਜੀ, ਆਹ ਖਿਡਾਰਨਾਂ ਨੇ ਵੀ ਇਲਾਕੇ ਭਰ ਦੇ ਵਿੱਚ ਔਰ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡਾ ਜਿਹੜਾ ਨਾਮ ਕਮਾਇਆ ਹੋਇਆ। ਕਾਲੀ ਪੱਟੀ ਦੇ ਵਿੱਚ ਟੀਮ ਜਿਹੜੀ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਅਰਨੀਵਾਲਾ ਤੇ ਦੂਸਰੇ ਪਾਸੇ ਜਿਹੜੀ ਨੀਲੀ ਪੱਟੀ ਦੇ ਵਿੱਚ ਇਹ ਕਹਿੰਦੇ ਖਿਡਾਰਨਾਂ ਕਹਿੰਦੇ ਚੜ੍ਹਦੀ ਕਲਾ ਸਪੋਰਟਸ ਕਲੱਬ, ਉਹ ਕਹਿੰਦੇ ਅਬੋਹਰ ਦੀਆਂ ਖਿਡਾਰਨਾਂ ਨੇ। ਸੋਨੂ ਕੋਚ ਨੇ ਕਹਿੰਦੇ ਅਬੋਹਰ ਦੀ ਟੀਮ ਜਿਹੜੀ ਸਪਾਂਸਰ ਕੀਤੀ ਹੈ, ਵੱਡਾ ਧੰਨਵਾਦ ਕਰਦੇ ਆਂ ਬਾਈ ਦਾ, ਨਾਲ ਕੁਲਵੰਤ ਕੋਚ ਹੋਰਾਂ ਦਾ। ਆਓ ਸਾਹਮਣੇ ਦੇਖਾਂਗੇ ਵੀ ਆਹ ਟੱਕਰ ਸਿਰੇ ਦੀ ਹੋਣੀ ਆ, ਆਹ ਟੱਕਰ ਕਹਿੰਦੇ ਮੇਰੇ ਮਿੱਤਰੋ, ਆਓ ਦੇਖਾਂਗੇ ਸਿਰੇ ਦੀ ਹੋਣੀ ਆ।
ਲੈ ਵੀ ਉਧਰਲੇ ਪਾਸੇ ਸੋਨੂ ਬਾਈ ਨੂੰ ਬਹੁਤ ਵੱਡੀਆਂ ਮੁਬਾਰਕਾਂ ਨੇ, ਬਹੁਤ ਵੱਡਾ ਧੰਨਵਾਦ ਵੀ ਹੈ। ਬੜੀ ਵੱਡੀ ਸੋਚ ਹੈ ਬਾਈ ਸਾਡੇ ਦੀ, ਜਿਹਨੇ ਕਹਿੰਦੇ ਅੱਜ ਦੇ ਮੇਲੇ ਤੇ ਟੀਮ ਜਿਹੜੀ ਕਹਿੰਦੇ ਸਪਾਂਸਰ ਕੀਤੀ ਹੈ। ਲੈ ਵੀ ਸੋਨੂ, ਇਹ ਮਹਾਨ ਕੰਮ ਕੋਈ ਕੋਈ ਕਰਦਾ ਹੁੰਦਾ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈਗਾ ਵੀ ਬੰਦਾ ਭਰਾ ਨੂੰ ਭਰਾ ਹੀ ਪੁੱਛ ਆਵੇ ਵੀ ਜਾ ਕੇ ਵੀ ਤੇਰਾ ਹਾਲ ਚਾਲ ਕਿੱਦਾਂ ਹੈ। ਪਰ ਉਧਰਲੇ ਪਾਸੇ ਬਾਈ ਨੇ ਕਿੱਡੀ ਵੱਡੀ ਸੋਚ ਰੱਖੀ ਹੋਣੀ ਹੈ। ਲੈ ਵੀ ਤੁਰਕੀ ਵਾਲਿਆ, ਕਿੰਨਾ ਵੱਡਾ ਮਨ ਹੋਇਆ ਹੋਣਾ ਬਾਈ ਦਾ, ਕੁਝ ਇਹੋ ਜਿਹਾ ਸੋਚਿਆ ਹੋਣਾ ਤੇ ਅੱਜ ਟੀਮ ਦੇਖ ਗਰਾਊਂਡ ਦੇ ਵਿੱਚ ਸ਼ਿੰਗਾਰ ਕੇ ਜਿਹੜੀ ਕਹਿੰਦੇ ਪੁੱਜਦੀ ਕਰ ਦਿੱਤੀ ਹੈ। ਸੋਨੂ ਬਾਈ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਹੈ। ਨਾਲ ਕੁਲਵੰਤ ਬਾਈ ਸਾਡਾ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ ਕਹਿੰਦੇ ਲਮੋਚੜ ਕਲਾਂ ਵਾਲਾ। ਲੈ ਵੀ ਉਧਰਲੇ ਪਾਸੇ ਕੁਲਵੰਤ, ਤੇਰਾ ਵੀ ਬਹੁਤ ਵੱਡਾ ਧੰਨਵਾਦ ਹੈ। ਲੈ ਉਧਰਲੇ ਪਾਸੇ ਯਾਰੀ ਇਹ ਕਹਿੰਦੇ ਸਾਜਨ ਨਾਲ ਫੱਟੇ ਦੇ ਗੱਡੇ ਕਿੱਲ ਵਰਗੀ। ਇਹ ਸੰਗ ਫਕਰ ਦੋਸਤਾਂ ਦੇ, ਤਾਈਓਂ ਹੋਣ ਯਾਰੀ ਦੇ ਚਰਚੇ। ਰਾਜੇ ਖੇਲੇ ਸੌਂਹ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਰਾਜੇ ਖੇਲੇ ਸੌਂਹ ਰੱਬ ਦੀ, ਸੱਚੇ ਯਾਰ ਜਾਂਦੇ ਪਰਖੇ। ਸਾਡੀ ਯਾਰਾਂ ਦੇ ਕਦੇ ਯਾਰ ਪੜੇ ਹੋਏ ਆ। ਇਧਰਲੇ ਪਾਸੇ ਮੇਲਾ ਥੋੜਾ ਕਦੇ ਚੋਟੀ ਦਾ ਚੱਲਦਾ ਹੈ। ਧਰਤਾ ਬਾਬਾ ਉਧਰਲੇ ਪਾਸੇ ਥੋੜਾ ਕਦੇ ਕੇਸਰ ਸਿੰਘ ਦੀ ਯਾਦ ਦੇ ਵਿੱਚ ਆ। ਤਾਂ ਕਦੇ ਕਬੱਡੀ ਕੱਪ ਜਿਹੜਾ ਕਦੇ ਕਰਵਾਇਆ ਜਾ ਰਿਹਾ ਹੈ। ਲਓ ਪਹਿਲੀ ਕਬੱਡੀ ਕਹਿੰਦੇ ਪਾਉਣ ਦੇ ਲਈ ਸੋਚਿਆ ਕਿ ਇੱਥੇ ਮੈਦਾਨ ਦੇ ਵਿੱਚ ਵਧੀ ਹੋਈ ਹੈ। ਆਹ ਮੈਚ ਦੇ ਵਿੱਚ ਲੋਕਾਂ ਨੇ ਆ ਕੇ ਮੁਹਾਰੇ ਤਾੜੀਆਂ ਮਾਰਨੀਆਂ। ਆਹ ਮੈਚ ਦੇ ਵਿੱਚ ਪੂਰੀ ਅੱਡੀ
ਵੇਖ ਸਕਦੇ ਚੋਰ। ਤੇ ਬਣਾਣੇ ਯੂਟਿਊਬ ਤੇ ਆਪਾਂ ਵੇਖਾਂਗੇ ਬਾਅਦ ਚ, ਮਹੀਨੇ ਬਾਅਦ।
ਤੇਰੀ ਕਸਮ ਲੱਗੀ।
जो पिए एक बार, वो मांगे बार बार। चले आओ, चले आओ।